बुगे टोटे बुगे टोटे फिर जो चाहे तो प्रधानमंत्री की इस पार से लै लीए चाहे मुख्यमंत्री की इस पार लीए पर एक बार फसीे जरूर आपन एस ए ला देंगे सारी जमीन पूरी कर देंगे सारी कोठियां गिर देंगे इन्हें तो यहां तक गिरी हुई सरकार आ खेत तक भी वार कर अगर जारी सरकार है ना सामने हमारी गल बात करा फिर पता लगा ਵੇ ਕਿਸਕੇ ਅੰਦਰ ਦਮ ਚਾਹੇ ਐਨਐਸ ਲਾਓ 302 ਲਾਓ 307 ਲਾਓ ਕੋਈ ਦਿੱਕਤ ਨਹੀਂ ਹੈ ਪਰ ਲੜਾਂਗੇ ਇਸੇ ਤਰ੍ਹਾਂ ਨਗਦੀਪ ਦੇ ਉਪਰ ਕਿੰਨੇ ਪਰਚੇ ਦਰਜ ਕੀਤੇ ਹੋ ਨਗਦੀਪ ਵੀ ਮੇਰੇ ਖਿਆਲ ਕਰਦੇ 25 26 ਪਰਚੇ ਆ ਬਾਗ ਪਰਿਵਾਰ ਦੀ ਬਾਤ ਲੜਾਈ ਕਿਹਨੂੰ ਕਹਾਂ ਜਾਏਗਾ ਹਮ ਤੁਨੂੰ ਘਰਾਂ ਦੇ ਠੈ ਲੈ ਜਾਗੇ ਕਿਉਂ ਠੈ ਲੈ ਜਾਗੇ ਬਈ ਕੋਈ ਜ਼ੁਲਮ ਕਰ ਦਿਆ ਮਨੇ ਬਤਾਓ ਮਨੂੰ ਸਾਬਤ ਕਰੋ ਇਸ ਚੀਜ਼ ਨੂੰ ਵੀ ਹਾਂ ਹਮ ਫਰੇ ਕਰ ਇਸ ਕਰਕੇ ਗਏ ਆ ਇਸ ਦਾ ਮਤਲਬ ਤੋਂ ਇਹ ਦੋ ਅੰਗਰੇਜ਼ਾਂ ਦੇ ਵੀ ਅੱਗਾ ਟੱਪ ਗਏ ਗੱਲ ਵੀਰੇ ਕਰੇ ਗਏ ਆ ਮੇਰਾ ਬੱਚਾ 9th ਕਲਾਸ ਪੜਦਾ ਹੈ ਇਸ ਤੋਂ ਅੰਦਰ ਕਿਹ ਕੁ ਗੱਡੀਆਂ ਬਾਹਰ ਆਇਆ ਬਾਹਰ ਨਿਕਲੇ ਆ ਉਹਨੂੰ ਕਹਦੇ ਤੇਰਾ ਪਰਿਓ ਕਿੱਥੇ ਆ ਉਹਨਾਂ ਦੇ ਸਾਹਮਣੇ AK47 ਲੈ ਕੇ ਗਏ ਆ ਇਹ ਅਸੀਂ ਕ੍ਰਿਮੀਨਲ ਆਜੀ ਕੋਈ ਹੁਣ ਤਾਂ ਕਾਡਰ ਰਿਕਾਰਡ ਚੱਕ ਕੇ ਦੇਖੋ ਸਾਡੇ ਸੱਤ ਤੋਂ ਜ਼ਿਆਦਾ ਕੋਈ ਕਹਿ ਨਹੀਂ ਹੈਗਾ ਪਾਸਪੋਰਟ ਹਮ ਰੱਦ ਕਰਤੀਏ ਜਾਹੇਗੇ ਟਰੈਕਟਰਾਂ ਕੀ ਆਰਸੀਆਂ ਰੱਦ ਕਰ ਦਿੰਗੇ ਮੋਟਰਸਾਈਕਲ ਅੱਗੇ ਦੇਖ ਰਹੇ ਆਰ ਜੱਥਮੀ ਥਮ ਕਿਸੇ ਬੱਚੇ ਨੂੰ ਰੋਜ਼ਗਾਰ ਤੋਂ ਦੇ ਨਹੀਂ ਸਕਦੇ ਜੇ ਬੱਚਾ ਕੋਈ ਆਪਣੇ ਰੋਜ਼ਗਾਰ ਕੀ ਕਲਾਸਾਂ ਵਿੱਚ ਵਿਦੇਸ਼ਾਂ ਵਿੱਚ ਹੈਗਾ ਉਹਨੂੰ ਥਮ ਹਾਂ ਜਾਣ ਨਹੀਂ ਦਿੰਦੇ ਹੈ ਬਾਪੂ ਵਾਲਾ ਰਾਜ ਹੈ ਕਿਆ ਉਹਨੂੰ ਬੰਬ ਵੀ ਦੇ ਦਿਓ ਗੋਲੀ ਵੀ ਦੇ ਦਿਓ ਪਰ ਖੜਾਓ ਆਪਣੇ ਨੂੰ ਇਹਨ ਬਗਾਨਿਆਂ ਨੂੰ ਨਾ ਖੜਾਓ ਉਹ ਵੀ ਮਾਰੇ ਆ ਆਪਣੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਦੇ ਖਿਲਾਫ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਹੈ ਔਰ ਹਰਿਆਣਾ ਦੇ ਵਿੱਚ ਸਰਕਾਰ ਨੇ ਕਿਸਾਨਾਂ ਤੇ ਜ਼ਿਆਦਾ ਸਖਤੀ ਕਰ ਦਿੱਤੀ ਹੈ ਉਹਨਾਂ ਦੇ ਘਰਾਂ ਦੇ ਬਾਹਰ ਨੋਟਿਸ ਲਗਾ ਦਿੱਤੇ ਗਏ ਹੈ ਔਰ ਤਕਰੀਬਨ 15 ਦਿਨਾਂ ਤੋਂ 15-20 ਦਿਨਾਂ ਤੋਂ ਕਿਸਾਨ ਆਪਣੇ ਘਰਾਂ ਚੋਂ ਬਾਹਰ ਜੋ ਖਾਸ ਤੌਰ ਤੇ ਪੰਜਾਬ ਆਏ ਹੋਏ ਹੈ ਕਿਉਂਕਿ ਉਹਨਾਂ ਦੀ ਹਰਿਆਣਾ ਜਾਂਦੇ ਤਾਂ ਕਿਸੇ ਵੇਲੇ ਵੀ ਗ੍ਰਿਫਤਾਰੀ ਹੋ ਸਕਦੀ ਹੈ ਤਾਂ ਹਰਿਆਣੇ ਦੇ ਕਿਸਾਨ ਕੀ ਹਰਿਆਣਾ ਦੇ ਕਿਸਾਨਾਂ ਦੇ ਉੱਪਰ ਕੀ ਕੁਝ ਵਾਪਰ ਰਿਹਾ ਹੈ ਹਰਿਆਣਾ ਦੇ ਕਿਸਾਨਾਂ ਦੇ ਨਾਲ ਕੀ ਕੁਝ ਹੋ ਰਿਹਾ ਹੈ ਹਰਿਆਣਾ ਦੇ ਤਮਾਮ ਕਿਸਾਨ ਸਾਡੇ ਨਾਲ ਆ ਇਹਦਾ ਨਾਲ ਗੱਲਬਾਤ ਕਰਦੇ ਆ ਸ਼ੰਭੂ ਬਾਰਡਰ ਤੇ ਅਸੀਂ ਇਸ ਵੇਲੇ ਕਿ ਹਰਿਆਣਾ ਸਰਕਾਰ ਕੀ ਕੁਝ ਕਰ ਰਹੀ ਹੈ ਕਿਉਂਕਿ ਕਹਿੰਦੇ ਜਾਣਾ ਤਾਂ ਅਸੀਂ ਦਿੱਲੀ ਆ ਪਰ ਰਾਹ ਹਰਿਆਣਾ ਸਰਕਾਰ ਨੇ ਘੇਰਿਆ ਹੋਇਆ ਆ ਜੈ ਸਿੰਘ ਜਲਬੇੜਾ ਜੀ ਨੇ ਹੋਰ ਵੀ ਬਾਕੀ ਤਮਾਮ ਕਿਸਾਨ ਸਾਡੇ ਨਾਲ ਨੇ ਗੱਲਬਾਤ ਕਰਦੇ ਆ ਜੈ ਸਿੰਘ ਜੀ ਸਭ ਤੋਂ ਪਹਿਲਾ ਸਵਾਲ ਇਹ ਹੈ हरियाणा ਦੇ ਕਿਸਾਨਾਂ ਦੀ ਦਸ਼ਾ ਦੱਸੋ ਇਸ ਕਿਸਾਨ ਅੰਦোলন ਕਰਕੇ ਹਰਿਆਣਾ ਦੇ ਕਿਸਾਨਾਂ ਦੇ ਨਾਲ ਕੀ ਕੁਝ ਵਾਪਰ ਰਿਹਾ ਕੀ ਕੁਝ ਹੋ ਰਿਹਾ ਸਰਕਾਰ ਕੀ ਕੁਝ ਕਰ ਰਹੀ ਹੈ ਕਿਉਂਕਿ ਐਨਐਸਏ ਲਾਉਣ ਦਾ ਫੈਸਲਾ ਵੀ ਆ ਗਿਆ ਸੀ ਕਿ ਐਨਐਸਏ ਲਾਏ ਜਊ ਜਿਹੜੇ ਹੜਦੰਗ ਕਰਨਗੇ ਪਰ ਉਹ ਫੈਸਲਾ ਵਾਪਸ ਲੈਣਾ ਪਿਆ ਅੰਮਾਲਾ ਪੁਲਿਸ ਨੇ ਟਵੀਟ ਕੀਤਾ ਸੀ ਬੜੀ ਸਤਾ ਵੀ ਭੱਜੀ ਚਲ ਐਨਐਸਏ ਲੈਦੀ ਦੀ ਫਿਰ ਨੂੰ ਲੈ ਕੇ ਰੱਖਦੇ ਨਾ ਗੱਲ ਪਤਾ ਲੱਗ ਜੁੰਦਾ ਕਿਤਨੇ ਕ ਬੰਦਿਆਂ ਨੂੰ ਐਨਐਸਏ ਮੇਂ ਫੜ ਗਦੇ ਉਨਪਰ ਜ਼ੁਲਮ ਸਾਬਿਤ ਕਰੋ ਪਹਿਲਾਂ ਤੋਂ जो एन एस ए का संविधान देखो भी किन के ऊपर एन एस ए लगाया ऊपर नहीं लगती है अगर तुम तो किसाना ने कोई और जुल्म कराया कोई मतलब गंदा काम कराया कोई हृदगबाजी करी फिर तो आप उन पर एन एस ए लाने का हक बनाया पर यो नहीं है कह का डरा देना आप एन एस ए ला देंगे थारी जमीन कुरुक कर लेंगे थारी कोठियाँ गेड़ देंगे इन्हें तो यहाँ तक घिरी हुई सरकार आ खेतों तक भी वार कर अगर खेतों के अंदर किसी ने कख बढ़ भी चले गए ना और या ट्राली बरसीन की अंबाला भी गेरन चले गए गे मंडी के अंदर उसका भी पीछा कराया डरपोक सरकार आ डरपोक अगर जय वाली सरकार है ना सामने आया हमारी गल बात करा फिर पता लगा कि किसके अंदर दम बात रही एन एस ए की एन एस ए तो नहीं डरते हैं कोई दिक्कत नहीं है जय ਇਸ ਕੌਮ ਕੇ ਅੰਦਰ ਆਮ ਵਾਰਸਾਂ ਨੇ ਫਾਸੀਆਂ ਤੇ ਡਰੇ ਹੈ ਐਨਐਸਸੀ ਤੋਂ ਇੱਕ ਛੋਟੀ ਜੀ ਚੀਜ਼ ਹਮਾਰੇ ਵਾਸਤਾ ਕੋਈ ਮਾਨੂੰ ਪਰਵਾਹ ਨਹੀਂ ਹੈ ਚਾਹੇ ਐਨਐਸਸੀ ਲਾਓ 302 ਲਾਓ 307 ਲਾਓ ਕੋਈ ਦਿੱਕਤ ਨਹੀਂ ਹੈ ਪਰ ਲੜਾਂਗੇ ਇਸੇ ਤਰ੍ਹਾਂ ਜੱਤੇ ਹੀ ਸਰਕਾਰਾਂ ਨੇ ਜੋ ਵਾਅਦੇ ਕਰੇ ਵਿਆਂ ਉਹਨੂੰ ਪੂਰਾ ਨਹੀਂ ਕਰਦੇ ਹੈ ਤੁਹਾਡੇ ਤੇ ਕਿੰਨੇ ਪਰਚੇ ਦਰਜ ਨੇ ਮੈਨੂੰ ਤਾਂ ਪਤਾ ਨਹੀਂ ਕਿ ਕਿੰਨੇ ਨਾਮ ਨੇ ਤੁਸੀਂ ਦੇਖੇ ਕਦੀ ਐਸਟੀਮੇਟ ਹੈ ਕੋਈ ਐਸਟੀਮੇਟ ਅੰਦਾਜ਼ਾ ਵੀ ਮੇਰੇ ਤੋਂ ਪ੍ਰਧਾਨ ਜੀ ਬਤਾਏ ਕਰਾਂ ਅਮਰਜੀਤ ਮੋੜੀ ਜੀ ਵੀ 45 45 46 66 ਪਰਚੇ ਆ ਤੋ ਕੋਈ ਬਾਤ ਨਹੀਂ ਆਪਾਂ ਕੋਈ ਗੰਦੀ ਲੜਾਈ ਥੋੜੀ ਲੜ ਰਹੇ ਆ ਕਿ ਕਿਸਾਨ ਅੰਦੋਲਨਾਂ ਕਰਕੇ ਹੀ ਦਰਜ ਹੋਇਆ ਤੁਹਾਡੇ ਤੇ ਜਾਂ ਕੋਈ ਹੋਰ ਆਪਸੀ ਕੋਈ ਕਲੇਸ਼ ਲੜਾਈ ਚ ਪਰ ਕੋਈ ਪਰਚਾ ਨਹੀਂ ਹੈ ਕਿਸੇ ਤਰ੍ਹਾਂ ਦਾ ਵੀ ਨਾ ਆਪਾਂ ਨਾ ਅੱਤੀ ਕਦੀ ਕਿਸੇ ਨੂੰ ਕਿਸ ਗਲਤ ਬੋਲਿਆ ਜੋ ਪਰਚੇ ਆ ਉਹ ਕਿਸਾਨ ਅੰਦੋਲਨ ਕੇ ਹੀ ਆ ਹੋਰ ਕੋਈ ਐਸੀ ਬਾਤ ਹੀ ਨਹੀਂ ਹੈ ਵੀ ਹਾਂ ਮੈਨਾਂ ਕਦੀ ਕਿਸ ਨੂੰ ਸਟੇਜਾ ਉੱਪਰ ਚੜਕਾ ਕਿਸੇ ਨੂੰ ਗਾਲ੍ਹ ਦਿੱਤੀ ਹੋ ਮੈਨਾਂ ਸਰਕਾਰ ਨੂੰ ਵੀ ਅੱਤੀ ਕਦੀ ਕੋਈ ਗਾਲੀ ਗਲੋਚ ਨਹੀਂ ਕਰਾਇਆ ਮੈਂ ਇਹਨੂੰ ਇੱਕ ਬਾਤ ਜ਼ਰੂਰ ਕਹੀ ਵੀ ਜੈਸਾ ਜ ਸਾ ਥਮ ਮਾਰੀ ਗੱਲ ਵਰਤਾਵ ਕਰਾਂਗੇ ਉਸ ਦਾ ਜਵਾਬ ਆਪਾਂ ਦੇਹਾਂਗੇ ਚਾਹੇ ਵੀਡੀਓ ਰਹੀ ਚਾਹੇ ਆਪਣੀ ਬਤਾਂ ਕਰ ਕਦੇਹੇ ਤੁਹਾਨੂੰ ਯਾ ਆਪਣਾ ਅੰਦੋਲਨ ਕਰਾਂਗੇ ਯਾ ਕਹੀਂ ਹੋਰ ਡੀਸੀ ਦਫਤਰ ਘੇਰਾਂਗੇ ਕਹੀਂ ਐਸਡੀਐਮ ਦਫਤਰ ਘੇਰਾਂਗੇ ਜਵਾਬ ਜੂਰ ਦੇਂਗੇ ਜਿਸ ਤਰ੍ਹਾਂ ਕੋਈ ਮਾਰੀ ਗੱਲ ਵਰਤਾਵ ਕਰਾਗਾ ਉਸ ਤਰ੍ਹਾਂ ਦਾ ਜਵਾਬ ਜ਼ਰੂਰ ਵੀ ਲਗਾ ਤੁਹਾਡਾ ਖੁਦ ਵੀ ਮੈਂ ਗੱਲ ਕਰਾਂ ਤੁਹਾਡਾ ਪੂਰਾ ਪਰਿਵਾਰ ਇਸ ਅੰਦੋਲਨ ਦੇ ਵਿੱਚ ਹੈ ਤੁਸੀਂ ਖੁਦ ਵੀ ਤੁਹਾਡਾ ਬੇਟਾ ਵੀ ਨਵਦੀਪ ਨਵਦੀਪ ਦੇ ਉੱਪਰ ਕਿੰਨੇ ਪਰਚੇ ਦਰਜ ਕੀਤੇ ਹੋਏ ਹਨ ਨਵਦੀਪ ਵੀ ਮੇਰੇ ਖਿਆਲ ਕਰਦੇ 25 26 ਪਰਚੇ ਆ ਬਾਤ ਪਰਿਵਾਰ ਕੀ ਨਹੀਂ ਹੈ ਬਾਤ ਲੜਾਈ ਕੀ ਹੈ ਅਗਰ ਹਮ ਪਰਿਵਾਰ ਨੂੰ ਦੇਖਾਂ ਫਿਰ ਇਹ ਇਨਕੇ ਵੀ ਸਭ ਦੇ ਪਰਿਵਾਰ ਆ ਇਹ ਸਾਰੀ ਟੀਮ ਹਮਰੀ ਇਕੱਠੀ ਇਨਕੇ ਸਭ ਦੇ ਪਰਿਵਾਰਾਂ ਨਹੀਂ ਕਰ ਨੈ ਵੀ ਬਾਹਰ ਆ ਬੱਚੇ ਵੀ ਬਾਹਰ ਆ ਕਈ ਤੋਂ ਇਹਨਾਂ ਨੇ ਤੰਗ ਕਰ ਕਰ ਕੇ ਮਲੇ ਆਪਣੇ ਮਰੀਤੋ ਘਰ ਵਾਲੀਆਂ ਵੀ ਨਾ کہیں ਹੋਰ ਬੈਠੀ ਜਾਏਗਾ ਕਰੇ ਨਾ ਲਹੂ ਪੀ ਲਿਆ ਮਾਰਾ ਯਾਹਾਂ ਇਹ ਕਾ ਦਬਕੇ ਮਾਰਾ ਮਾਰੇ ਪਰ ਰਿਸ਼ਤੇਦਾਰੀਆਂ ਚਲੇਗੇ ਪਰਵਾਰ ਰਿਸ਼ਤੇਦਾਰੀਆਂ ਚਲੇਗੇ ਪਰਵਾਰ ਅੱਜ ਕਰਾਂਗਾ ਜੰਦੇ ਲੱਗ ਰਿਹਾ ਕਈ ਪਰਵਾਰਾਂ ਦਾ ਔਰ ਵੀ ਨੰਨੂ ਕਹਾਂ ਜਾਏਗਾ ਹਮ ਧਨੂ ਕਰਾਂ ਤੇ ਠੈਲੇ ਜਾਗੇ ਕਿਉਂ ਠੈਲੇ ਜਾਗੇ ਬਈ ਕੋਈ ਜ਼ੁਲਮ ਕਰ ਦਿਆ ਮਨੇ ਬਤਾਓ ਮਨੂੰ ਸਾਬਤ ਕਰੋ ਇਸ ਚੀਜ਼ ਨੂੰ ਵੀ ਹਾਂ ਹਮ ਥਰੇ ਕਰਾਂ ਇਸ ਕਰਕੇ ਗਏ ਆ ਇਸ ਕਾ ਮਤਲਬ ਤੋ ਇਹ ਤੋ ਅੰਗਰੇਜ਼ਾਂ ਦੇ ਵੀ ਅੱਗਾ ਟੱਪ ਗਏ ਅੰਗਰੇਜ਼ਾਂ ਨੇ ਕਦੀ ਐਸਾ ਕੰਮ ਕਰਿਆ ਨਹੀਂ ਹੈ ਵੀ ਅਗਰ ਭਗ ਸਿੰਘਰ ਨੇ ਜ਼ੁਲਮ ਕਰਾਇਆ ਤੇ ਵੀ ਹਾਂ ਉਹਨਾਂ ਦੇ ਕਦੀ ਪਰਿਵਾਰਾਂ ਨੂੰ ਜਾਂ ਕਦੀ ਜਗਾਂ ਉਹਨਾਂ ਦੇ ਘਰਾਂ ਫੋਰਸ ਭੇਜਦੀ ਮਨੇ ਦੇਖੀਆ ਵੀਡੀਓ ਪਰ ਇਹਨਾਂ ਨੇ ਤਾਂ ਨੇ ਤਾਂ ਉਸਤੇ ਵੀ ਅੱਗੇ ਟੱਪ ਗਏ ਪਰ ਕੋਈ ਦਿੱਕਤ ਨਹੀਂ ਹੈ ਚਾਹੇ ਪਰ ਇੱਕ ਬਾਤ ਹੋਰ ਸੋਚ ਲਿਓ ਜੇ ਤਾਂ ਹੋਇਆ ਫੌਜੀ ਜਾਂ ਹੋਇਆ ਪੁਲਸ ਵਾਲਾ ਉਸ ਨੂੰ ਤਾਂ ਕਹਿੰਦੇ ਕੁਛ ਨਹੀਂ ਜੇ کہیں ਨਿਕਰਲਾ ਫਸ ਗਿਆ ਨਾ बुगे टोटे कर देंगे टोटे फिर जे तो चाहे तो प्रधानमंत्री की सिफारिश लै लीए चाहे मुख्यमंत्री की सिफारिश लैलीए पर एक बार फसीए जरूर मैं जु पता लगे ना भी मैं आर एस एस आज इधर भेजन लगे यार गाली गलोच घर करके आए गए और कहीं वीडियो आएगी सामनी भी वह फलाना बंदा जलबेड़ा या मछाडा या कहीं कैथल गेड़ा मारन गया था और आपने कहीं मारे ਪਛਾਣ ਮੈ ਗਿਆ ਵੀ ਉਹ ਆਰਐਸਐਸ ਦਾ ਬੰਦਾ ਆ ਉਹ ਕਹੇ ਨਿੱਕਰ ਵੀ ਨਹੀਂ ਰਹਿਣੇਗੀ ਇਹ ਕਪੜੇ ਐਸੇ ਕਰ ਦੇਣਾ ਤੋਤੋ ਦਾ ਗੰਨਾ ਨਹੀਂ ਹੁੰਦਾ ਲੇਸੜਾ ਦਾ ਜੂਸ ਕੱਢਿਆ ਵਾ ਹਾਂ ਜਿਸ ਤਰ੍ਹਾਂ ਜੂਸ ਕੱਢਿਆ ਵਾ ਉਹ ਆ ਇਸ ਤਰ੍ਹਾਂ ਦਾ ਬਣਾ ਦੇਣਗੇ ਪਰ ਫਸਣਾ ਜੀਓ کہیں ਨਾ ਮਿਲਟਰੀ ਨੂੰ ਕੁਝ ਕਹਾ ਕਿਉਂਕਿ ਨਾ ਪੁਲਸ ਵਾਲਾ ਨੇ ਕੁਝ ਕਹਾ ਪ੍ਰਸ਼ਾਸਨ ਤੋਂ ਸਰਕਾਰ ਕਾਇਆ ਕਿਉਂ ਉਹਨਾਂ ਨੇ ਉਹਨਕੇ ਪਾਸ ਤੇ ਤਨਖਾਹ ਲੈਣੀ ਆ ਉਹਨਾਂ ਦਾ ਉਹਨਾਂ ਦਾ ਹੁਕਮ ਮੰਨਣਾ ਆ ਅਰ ਜੇ ਕੋਈ ਨਿਊ ਸੋਚਾ ਵੀ ਹਾਂ ਇਸ ਕਿਸਾਨ ਅੰਦੋਲਨ ਨੂੰ ਦਬਾਣੇ ਵਾਲੀ ਬਾਤ ਆ ਉਹ ਚਾਹ ਸਾਰੀ ਐਸਐਸ ਆਰਐਸਐਸ ਜੋਰ ਲੈ ਲੇ ਅੰਦੋਲਨ ਨਹੀਂ ਦਬਦਾ ਹੈ ਅੰਦੋਲਨ ਇਸੇ ਤਰ੍ਹਾਂ ਮਜ਼ਬੂਤ ਆ ਮਜ਼ਬੂਤ ਰਹਾਗਾ ਅਰ ਅੰਦੋਲਨ ਪਹਿਲਾਂ ਵੀ ਜਿੱਤੇ ਆ ਔਰ ਅੱਗੇ ਵੀ ਜਿੱਤਾਂ ਦੇ ਹਰਿਆਣਾ ਦੇ ਵਿੱਚ ਖਾਪ ਪੰਚਾਇਤਾਂ ਦਾ ਵੀ ਦਬਦਬਾ ਹੈ ਤੁਸੀਂ ਕੋਈ ਗੱਲਬਾਤ ਹੋਰੀ ਤੁਹਾਡੀ ਕਿ ਖਾਪ ਪੰਚਾਇਤਾਂ ਵੀ ਤੁਹਾਡੇ ਹੱਕ ਦੇ ਵਿੱਚ ਆਉਣ ਕਿਉਂਕਿ ਹੁਣ ਤੱਕ ਤਾਂ ਤੁਸੀਂ ਆਏ ਹੋਏ ਹੋ ਜਾਂ ਹੋਰ ਉਧਰੋਂ ਕੋਈ ਇਸ ਤਰ੍ਹਾਂ ਦੀ ਖਾਸ ਮੂਵਮੈਂਟ ਹੁੰਦੀ ਹੋਈ ਹਰਿਆਣੇ 'ਚੋਂ ਨਜ਼ਰ ਨਹੀਂ ਆ ਰਹੀ ਪਤਾ ਹੈ ਉਹ ਲੋਕ ਥੋੜੀ ਜਿਹੀ ਦੂਰ ਬੈਠੇ ਹਨ ਅਮਰ ਦੇ ਯਹਾਂ ਫਿਰ ਥੋੜੀ ਜਿਹੀ ਦਿੱਕਤ ਆ ਜਾਇਆ ਖਰ ਹਮ ਕਹਿਣਾ ਚਾਹ ਰਹੇ ਹਾਂ ਨੇ ਵਾਲਿਆਂ ਨੂੰ ਭਈ ਹੁੱਕੇ ਪਾਣੀ ਦੀ ਦਿੱਕਤ ਕੋਈ ਨਹੀਂ ਆਪਾਂ ਨੂੰ ਆਪਾਂ ਸਾਰਾ ਮੈਨੇਜਮੈਂਟ ਕਰ ਲੇਗੇ ਉਸ ਨੂੰ अगर आप सोचते हो भी हम सरदारा में जाएंगे मन हुक्का पीण दें या ना पीण दहें होर तो होर बोल थानू पर का देंगे पर एक बार यहाँ जरूर आओ यहाँ है देखो चाहे थोड़े थोड़े करका आओ पर यहाँ गेड़ा रखो क्योंकि दूर पड़ा थोड़ा सा इतना कोई मेरा किसान सक्षम नहीं है कि हम हर रोज़ हज़ार पंद्रह सौ का तेल फूक का यहाँ तो ऐसा भी नहीं हो सकता है पर हम ये लड़ाई सारी जो खपा ਰਲ ਮਿਲ ਕੇ ਲੜਾਂਗੇ ਖਾਪਾ ਮਾਰ ਤੇ ਬਾਹਰ ਨਹੀਂ ਐ ਖਾਪਾ ਨੇ ਸਭ ਨੇ ਮਾਨੂੰ ਸਮਰਥਨ ਦੇ ਰੱਖਿਆ ਆ ਔਰ ਕਹ ਰਹੇ ਆ ਕੋਈ ਬਾਤ ਨਹੀਂ ਆਪ ਇੱਕ ਵਾਰ ਹਰਿਆਣੇ ਮਾਓ ਹਮ ਥਰੀ ਗੈਲ ਖੜੀਆਂ ਕੰਦੇ ਗੈਲ ਕੰਧਮ ਲਾਏਗਾ ਕਿਉਂਕਿ ਲੜਾਈ ਮਾਰੀ ਸਭ ਕੀ ਇਕ ਘਰਾਂ ਦੇ ਵਿੱਚ ਵੀ ਛਾਪੇ ਮਾਰੀ ਜਿਵੇਂ ਅਮਰਜੀਤ ਮੋਢੀ ਪ੍ਰਧਾਨ ਆ ਤੁਹਾਡੇ ਉਹਨਾਂ ਦੇ ਘਰ ਦੇ ਬਾਹਰ ਵੀ ਨੋਟਿਸ ਲਾਤਾ ਹੋਰ ਬਹੁਤ ਸਾਰੇ ਕਿ ਇਹ ਦੇਖੋ ਤੁਹਾਡੇ ਘਰ ਦੇ ਬਾਹਰ ਵੀ ਲਾਇਆ ਕੀ ਨੋਟਿਸ ਦੇ ਵਿੱਚ ਕੀ ਲਿਖਿਆ ਹੋਇਆ ਨੋਟਿਸ ਪਹਿਲਾਂ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਕੱਲ ਮੇਰੇ ਘਰ ਹਰਿਆਣੇ ਤੋਂ ਹਰਿਆਣੇ ਤੋਂ ਮੈਂ ਮੇਰਾ ਪਿੰਡ ਗਰਨਾਲਾ ਬਲੋਕ 2 ਤੋਂ ਜਿਸ ਤਰ੍ਹਾਂ ਦੇਖਾਇਆ ਪੁਲਿਸ ਦੀ ਗੱਡੀਆਂ ਵਾਹ ਰਹੀਆਂ ਬਾਹਰ ਨਿਕਲੇ ਆ ਉਹਨੇ ਕਹਦੇ ਤੇਰਾ ਪਿਓ ਕਿੱਥੇ ਐ? ਯਾਨੀ ਕਿ ਆ ਜਦਿਕੇ ਉਹਨੇ ਪਾਸ ਅੱਜ ਕਹਿੰਨਾ ਤੇਰਾ ਬਾਪ ਕਹਾਂ ਆ? ਠੀਕ ਹੈ ਜੀ। ਤਾਂ ਉਹਨੇ ਕਿਹਾ ਉਹ ਤਾਂ ਹੈ ਨਹੀਂ ਉਰੇ। ਤੇ ਕਹਿੰਦੇ ਤੇਰੇ ਦਾਦਾ ਕਿੱਥੇ ਆ? ਚਲੋ ਉਹਨੇ ਕਿਹਾ ਮੈਂ ਬੁਲਾ ਦਿੰਦਾ। ਯਾਨੀ ਕਿ ਮੇਰੇ ਬੱਚੇ ਦੇ ਪੇਪਰ ਨੇ। ਗੁੜੀਆਂ ਮੇਰੇ +1 ਚ ਐ ਤੇ ਬੇਟਾ ਮੇਰਾ 9th ਐ। ਉਹਨਾਂ ਦੇ ਸਾਹਮਣੇ ਇੱਕ 47 ਲੈ ਕੇ ਗਏ ਆ ਇਹ। ਅਸੀਂ ਕ੍ਰਿਮੀਨਲਾਂ ਦੀ ਕੋਈ ਹੁਣ ਤੱਕ ਸਾਡਾ ਰਿਕਾਰਡ ਚੱਕ ਕੇ ਦੇਖੋ ਸਾਡੇ ਸੱਤ ਕੁੰਜ ਦਾ ਕੋਈ ਕੇਸ ਨਹੀਂ ਹੈਗਾ। ਤੁਹਾਡੇ ਪਹਿਲਾਂ ਕੋਈ ਪਰਚਾ ਹੈ ਨਹੀਂ ਕੋਈ ਵੀ। ਪਰਚਾ ਨਹੀਂ ਹੈਗਾ ਫੱਟ ਕੁੰਜ ਦਾ ਪਰਚਾ ਨਹੀਂ ਹੈਗਾ ਜੀ ਕੋਈ ਸਾਡੇ ਘਰੇ ਜਾਂਦੇ ਆ ਉਹਦੇ ਬਾਅਦ ਜਿਹੜੀ ਚਿੰਨ੍ਹ ਦੋ ਗੱਡੀਆਂ ਨੇ ਉਹਦੇ ਪੈਰਾ ਮਿਲਟਰੀ ਫੋਰਸ ਦੀਆਂ ਨੇ ਠੀਕ ਹੈ ਜੀ ਇੱਕ ਪੁਲਿਸ ਦੀ ਹੈ ਅਗਰ ਕੱਲ ਨੂੰ ਮੇਰੇ ਘਰੇ ਕੋਈ ਡਕੈਤੀ ਪੈ ਗਈ ਜਾਂ ਕੋਈ ਇੱਜ਼ਤ ਤੇ ਕਿਸੇ ਨੇ ਹੱਥ ਪਾ ਲਿਆ ਮੈਨੂੰ ਕੜੀਸ ਕੇ ਮਾਰ ਦੂੰਗਾ ਠੀਕ ਹੈ ਨਾ ਸਾਨੂੰ ਦੱਸ ਕੇ ਆਣ ਇਹ ਵੀ ਕੌਣ ਬੰਦੇ ਆਡੈਂਟੀਫਾਈ ਕਰਾਣੇ ਸਾਡੇ ਜਿਹੜੇ ਗੱਡੀਆਂ 'ਚ ਭਰੀ ਫਿਰਦੇ ਆ ਇਹ ਬੰਦੇ ਕੌਣ ਹੈ ਮਿਲਟਰੀ ਦੇ ਹੈਗੇ ਵੀ ਆ ਨਹੀਂ ਹੈਗੇ ਅਗਰ ਸਾਡੇ ਘਰੇ ਕੱਲ ਨੂੰ ਕੋਈ ਚੋਰੀ ਡਕੈਤੀ ਹੋਗੀ ਅਸੀਂ ਘਰੇ ਨਹੀਂ ਹੈਗੇ ਅਗਰ ਸਾਡੇ ਘਰੇ ਕੋਈ ਹੋਗੀ ਫਿਰ ਆਪਾਂ ਬਖਸਣਾ ਕੋਈ ਨਹੀਂ ਇਹਨਾਂ ਨੂੰ ਤੁਸੀਂ ਵੀ ਹਰਿਆਣੇ ਤੋਂ ਐ? ਹਾਂ ਜੀ ਮੈਂ ਹਰਿਆਣੇ ਤੋਂ ਗਾਉਂ ਮੇਰਾ ਮਛੌਂਡਾ ਆ। ਔਰ ਜਿਸ ਤਰੀਕੇ ਦੇ ਬਾਈ ਜੀ ਨੇ ਬਾਤ ਬਤਾਈ ਸਾਰਿਆਂ ਕੇ ਘਰਾਂ ਪਰਚੇ ਲਾਏ ਜਾ ਰਹੇ ਆ ਜੈਸੇ ਕਿ ਹਮ ਕੋਈ ਪੇਸ਼ੇਵਰ ਅਪਰਾਧੀ ਹੋ ਆਇਆ। ਤੋ ਯੋ ਪ੍ਰਸ਼ਾਸਨ ਕਾ ਰਵਈਆ ਬਿਲਕੁਲ ਠੀਕ ਨਹੀਂ ਹੈ। ਹਮਨੇ ਕਹਿਣਾ ਚਾਹਾਂ ਯੋ ਬਾਡਰ ਬਣਾ ਦਿਆ ਯਹਾਂ ਅਗਰ ਇਤਨੀ ਸਖਤਾਈ ਪਾਕਿਸਤਾਨ ਕੇ ਬਾਡਰ ਪਰ ਹੁੰਦੀ ਤੋ ਸ਼ਾਇਦ ਨਸ਼ਾ ਨਾ ਆਂਦਾ। ਜਵਤਵਾਦੀ ਆਪਣੇ ਦੇਸ਼ ਮਾਰ ਰਹੇ ਆ ਗਲਤ ਐਲੀਮੈਂਟ ਐ ਔਰ ਨਾ ਆਂਦੇ ਆਪਣਾ ਦੇਸ਼ ਸੇਫ ਰਹਿੰਦਾ ਔਰ ਨਾ ਹੀ ਨਸ਼ਾ ਆਂਦਾ। ਯੋ ਲੜਾਈ ਨਸਲ ਔਰ ਫਸਲ ਕੀ ਹੈ। ਆਪਕੇ ਜ਼ਰੀਏ ਤੇ ਮੈਂ ਜੋ ਕਹਿਣਾ ਚਾਹੂੰ ਐ ਐਨਐਸਏ ਲਾਦੀਆ ਕੋਈ ਹਮ ਅਪਰਾਧੀ ਨਹੀਂ ਹਮਾਰੇ ਪਰਨੇ ਸੇ ਆਪ ਲਾਇਗਾ ਮਨੂ ਦਬਾਣਾ ਚਾਹ ਰਿਆ ਸਿਸਟਮ ਸਿਰਫ ਆਵਾਜ਼ ਨੂੰ ਦਬਾਣੇ ਦਾ ਸਿਸਟਮ ਐ ਇਸ ਤੋਂ ਜ਼ਿਆਦਾ ਹੋਰ ਕੁਝ ਨਹੀਂ ਐ ਜੇ ਸਰਕਾਰ ਮਾਰੀ ਆਵਾਜ਼ ਨੂੰ ਦਬਾਣਾ ਚਾਹ ਰਹੀ ਐ ਉਹ ਤੁਸ ਕੀ ਭੁੱਲ ਐ ਜੋ ਸਿਸਟਮ ਇਤਿਹਾਸ ਪੜਲੇ ਆਵਾਜ਼ ਦਬਾਇ ਤੇ ਦੱਬੀ ਨਹੀਂ ਜਾਂਦੀ ਐ ਆ ਆਉਣ ਵਾਲੇ ਦਿਨਾਂ ਚ ਹੋ ਸਕਦਾ ਕਿ ਸਿੱਖਾਂ ਦਾ ਇਕੱਲਿਆਂ ਦਾ ਜਾਂ ਕੱਲੇ ਪੰਜਾਬ ਦਾ ਅੰਦੋਲਨ ਬਣਾਉਣ ਦੀ ਕੋਸ਼ਿਸ਼ ਕਰ ਦਿੱਤੀ ਜਾਵੇ ਮੈਂ ਮੈਂ ਇਸ ਮੈਂ ਜੋ ਕਹਿਣਾ ਚਾਹੂੰ ਐ ਵੀ ਉਹ ਕੇਵਲ ਮਾਤਰ ਦੇਸ਼ ਦਾ ਜੋ ਗੋਦੀ মিডিਆ ਆ ਸਾਰੇ মিডিਆ ਕੀ ਤੋਂ ਆਪਾਂ ਗੱਲ ਨਹੀਂ ਕਰਦੇ ਹੈ ਜੋ ਗੋਦੀ মিডিਆ ਜੋ ਇਸ پاک ਪਵਿੱਤਰ ਅੰਦੋਲਨ ਨੂੰ ਇਸੀ ਤਰਫ ਲੈ ਕੇ ਜਾਣਾ ਚਾਹ ਰਿਹਾ ਡਾਇਵਰਟ ਕਰਨਾ ਚਾਹ ਰਿਹਾ ਹੈ ਆਪਣੇ ਕਿਸਾਨੀ ਮੁੱਦਿਆਂ ਨੂੰ ਲੈ ਕੇ ਆ ਜੋ ਅੰਦੋਲਨ ਚੱਲਿਆ ਪਹਿਲਾ ਮਹੀਨਾ ਇਹ ਕਰਕੇ ਦੇਖਿਆ ਪਰ ਹੋਇਆ ਨਹੀਂ ਹੈ ਇਹ ਇਸ ਅੰਦੋਲਨ ਕੀ ਦਿਸ਼ਾ ਚੇਂਜ ਕਰਨੇ ਕੇ ਉਪਰ ਜੋ ਇਸਕਾ ਪੇਡ মিডিਆ ਹੈ বিজেপি ਸਰਕਾਰ ਦਾ ਉਹ ਬਸ ਉਹਨਾ ਅੱਡੀ ਤੇ ਲੈ ਕੇ ਸਿਰ ਤੱਕ ਆ ਜੋ ਹੀ ਜੋਰ ਲਾ ਰੱਖਿਆ ਵੀ ਇਸ ਕੀ ਦਿਸ਼ਾ ਚੇਂਜ ਕਰ ਦਿਓ ਮੈਂ ਆਪਕੇ ਮਾਧਿਅਮ ਕੇ ਦੇਸ਼ ਕੇ ਨੌਜਵਾਨਾਂ ਨੂੰ ਵੀ ਉਹ ਕਹਿਣਾ ਚਾਹੁੰਦਾ ਹਾਂ ਜੋ ਸ਼ਾਂਤ ਮਈ ਅੰਦੋਲਨ ਹੈ ਸ਼ਾਂਤਵੇਂ ਢੰਗ ਤੇ ਆਪਰੇ ਲੜਨਾ ਹੈ। ਔਰ ਇਹ ਜੋ ਕੇਵਲ ਕੱਲੇ ਕਿਸਾਨਾਂ ਕਾ ਅੰਦੋਲਨ ਨਹੀਂ ਹੈ। ਇਹ ਦੇਸ਼ ਕੇ ਹਰ ਉਸ ਬੰਦੇ ਕਾ ਅੰਦੋਲਨ ਹੈ ਜੋ ਇਸ ਦੇਸ਼ ਮੇਂ ਰਹਿ ਰਿਹਾ ਹੈ। ਐਮਐਸਪੀ ਕੀ ਲੜਾਈ ਕੱਲੇ ਕਿਸਾਨਾਂ ਕੀ ਲੜਾਈ ਨਹੀਂ ਹੈ ਪਰ ਇਸ ਮੁੱਦੇ ਨੂੰ ਪਟਕਾਇਆ ਜਾ ਰਿਹਾ ਹੈ ਔਰ ਮਾਰੇ ਉੱਪਰ ਅੰਗਰੇਜ਼ਾਂ ਵਾਲੀ ਨੀਤੀ ਅਪਣਾਇਗਾ। ਇਸ ਆਵਾਜ਼ ਨੂੰ ਦੱਬਣੇ ਕੀ ਕੋਸ਼ਿਸ਼ ਕਰੀ ਜਾ ਰਹੀ ਹੈ। ਅੰਮਾਲਾ ਪ੍ਰਸ਼ਾਸਨ ਨੂੰ ਜੋ ਵੀ ਕਹਿਣਾ ਚਾਹੇ ਹੈ। ਇਹ ਦੇਖੋ ਕੈਸੀ ਰਣਨੀਤੀ ਅਪਣਾਈ ਗਈ। ਕੱਲ ਮਾਨੂੰ ਮਰੀ ਗੱਲ ਮੀਟਿੰਗ ਹੋਈ ਸੀ। ਮਤਲਬ ਅੰਦੋਲਨ ਤੇ ਪਹਿਲਾਂ ਅੰਬਾਲਾ ਪ੍ਰਸ਼ਾਸਨ ਕਹਿ ਰਿਹਾ ਵੀ ਤੁਸੀਂ ਇਤਨਾ ਕਰੋ ਪੰਜਾਬ માં ਨਿਕਲ ਜਾਓ ਸਾਰੇ ਇਕੱਠੇ ਹੋ ਗਏ ਫਿਰ ਤੁਸੀਂ ਪਰਾਂ ਦੇ ਆਵੇਂਗੇ ਹਮ ਤੁਹਾਨੂੰ ਰੋਕ ਲੇਗੇ ਹੈ ਨੀ ਜੋ ਕਿਸ ਤਰੀਕੇ ਦੀ ਰਣਨੀਤੀ ਹੋਗੀ ਇਹ ਵੀ ਹਮ ਪੰਜਾਬ માં ਤੇ ਜ਼ਿਆਦਾ ਰਹੇ ਆ ਜਦਾਂ ਮਾਨਾ ਗਿਆ ਵੀ ਹਮ ਨਹੀਂ ਪੰਜਾਬ ਮਜੰਦੇ ਆ ਹਮ ਤਾਂ ਇਹੀ ਰਹਿ ਕੇ ਆਪਣਾ ਅੰਦੋਲਨ ਲੜਾਂਗੇ ਫਿਰ ਮਾਰੇ ਕਰਾਂ ਨੇ ਗੋਆਹਾਂ ਕੇ ਅੰਦਰ ਜਿਪਸੀਆਂ ਕੀ ਗੱਲ ਅਨਾਉਂਸਮੈਂਟ ਕਰਾ ਰਹੇ ਆ ਮਾਰੇ ਉੱਪਰ ਦਬਿਸ਼ ਕਰ ਰਹੇ ਆ 25 25 ਬੰਦੇ ਵੀਡੀਓ ਸੀਗਾ ਉਹਦੇ ਚ ਕਿਹਾ ਜਾ ਰਿਹਾ ਸੀ ਹਰਿਆਣਾ ਪੁਲਿਸ ਸੀਗੀ ਨਾਲ ਪੈਰਾਮਿਲਟਰੀ ਪੂਰੀ ਫੋਰਸ ਸੀਗੀ ਕਿ ਪਾਸਪੋਰਟ ਰੱਦ ਕਰ ਦਿੱਤੇ ਜਾਣਗੇ ਕ੍ਰਿਮੀਨਲ ਰਿਕਾਰਡ ਚੜ ਜੂਗਾ ਉਸੀ ਬਾਤ ਪਾ ਰਿਹਾ ਮੈਂ ਕਹਿੰਦਾ ਮਾਰੇ ਕਰਾਂ ਇਸ ਤਰ੍ਹਾਂ ਗਾਰਡ ਨਾ ਫਲੈਗ ਮਾਰਚ ਕਰ ਰਹੀ ਆ ਵੀ ਲੋਕਾਂ ਲੋਕ ਬੋਲਾ ਨਾ ਕੋਈ ਦਬਸ਼ ਮਾਜਾਂ ਫਿਰ ਅਨਾਉਂਸਮੈਂਟ ਕੀ ਕਰੀ ਜਾ ਰਹੀ ਆ ਵੀ ਜੇ ਕਹਿ ਰਿਹਾ ਜੀ ਉਸकी ਪ੍ਰਾਪਰਟੀ ਹਮ ਕੁਰ ਕਰ ਲੇਗੇ ਜੀ ਉਸਕੇ ਬੈਂਕ ਖਾਤੇ ਸੀਜ ਕਰ ਦੇਗੇ ਔਰ ਜਿਨਕੇ ਜੋਰ ਸੇ ਬੱਚੇ ਜਾਹੇਗੇ ਉਨਕੇ ਪਾਸਪੋਰਟ ਹਮ ਰੱਦ ਕਰ ਦਿਏ ਜਾਹੇਗੇ ਟਰੈਕਟਰਾਂ ਕੀ ਆਰਸੀਆਂ ਰੱਦ ਕਰ ਦੇਗੇ ਮੋਟਰਸਾਈਕਲ ਲੱਗ ਗਿਆ ਹੱਦ ਕਰ ਰਹੇ ਯਾਰ ਜਦ ਥਮੀ ਥਮ ਕਿਸੇ ਬੱਚੇ ਨੂੰ ਰੋਜ਼ਗਾਰ ਤੋਂ ਦੇ ਨਹੀਂ ਸਕਦੇ ਜੇ ਬੱਚਾ ਕੋਈ ਆਪਣੇ ਰੋਜ਼ਗਾਰ ਕੀ ਤਲਾਸ਼ਾਂ ਵਿਦੇਸ਼ਾਂ ਜਾਹੇਗਾ ਉਹਨੂੰ ਥਮ ਵਹਾਂ ਜਾਣ ਨਹੀਂ ਦਿੰਦੇ ਹੈ ਬਾਪੂ ਵਾਲਾ ਰਾਜ ਹੈ ਕਿਆ ਇਸ ਦੇਸ਼ ਦੀ ਜਨਤਾ ਨੇ ਵੋਟਾਂ ਪਾਇਆ ਤੁਹਾਨੂੰ ਕੁਝ ਕੱਲ 70 ਸਾਲ ਤੋਂ ਨਾ ਲੇਲੜੀਆਂ ਗੱਡੀ ਇਸ ਦੇਸ਼ ਦੀ ਜਨਤਾ ਕੀ ਵੀ ਵਨ ਨੂੰ ਕਹੀਂ ਸੀਟ ਮਿਲ ਜਾ ਮਨੂੰ ਕਹੀਂ ਸੀਟ ਮਿਲ ਜਾ ਅੱਜ ਅੰਦੇ ਦੇ ਹੱਥ ਬਟੇਰਾ ਲੱਗਿਆ ਬੱਸ ਜੋ ਮਰਜੀ ਕਹੀ ਜੋ ਕੋਈ ਕਹਿਣ ਸੁਣਨ ਵਾਲਾ ਨਹੀਂ ਹੈ ਜਿਸ ਤਰ੍ਹਾਂ ਇਹਦਾ ਦਿਲ ਕਰੇਗਾ ਕਿਸੇ ਦਾ ਪਰਚਾ ਦਰਜ ਕਰ ਦਿਓ ਕਿਸੇ ਦਾ ਪਾਸਪੋਰਟ ਰੱਦ ਕਰ ਦਿਓ ਪੈਸਾ ਫੋਣਾ ਨਾਲ ਵੀ ਗੱਲਬਾਤ ਕਰਦੇ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਮੈਂ ਵੀਰਜੀ ਡਿਸਟ੍ਰਿਕਟ ਕੈਥਲ ਤੋਂ ਅੱਛਾ ਕੈਥਲ ਤੋਂ ਤੁਸੀਂ ਵੀ ਇੱਥੇ ਆਏ ਹੋ ਹਾਂਜੀ ਮੈਂ ਕਿੰਨੇ ਦਿਨ ਹੋ ਗਏ ਤੁਹਾਨੂੰ 8 ਤਰੀਕ ਤੋਂ ਨਿਕਲੇ ਆਏ ਵੀਰਜੀ 7 ਤਰੀਕ ਨੂੰ ਕਰ ਨੋਟਿਸ ਲੱਗ ਗਿਆ ਸੀ ਚਾ ਨੋਟਿਸ ਕੀ ਹੈ ਨੋਟਿਸ ਦੇ ਉੱਪਰ ਕੀ ਲਿਖਿਆ ਨੋਟਿਸ ਦੇ ਵਿੱਚ ਤਾਂ ਹੀ ਲਿਖਿਆ ਹੈ ਵੀ ਜੋ ਤੇਰੀ ਪ੍ਰਾਪਰਟੀ ਹੈ ਉਹਨੂੰ ਜਬਤ ਕਰ ਲਿਆਗੇ ਔਰ ਜੋ ਖਾਤੇ ਨੇ ਉਹਨਾਂ ਨੂੰ ਵੀ ਅਸੀਂ ਬਲੌਕ ਕਰ ਲਿਆਗੇ ਅੱਛਾ ਜੀ ਤੁਸੀਂ ਕੀ ਅਪਰਾਧ ਕਰ ਰਹੇ ਹੋ ਕਿਸੇ ਖਤਰਨਾਕ ਲਹਿਰ ਨਾਲ ਜੁੜੇ ਹੋਏ ਹੋ ਤੁਸੀਂ ਤੁਸੀਂ ਦੇਖ ਹੀ ਰਹੇ ਹੋ ਵੀਰ ਜੀ ਅਸੀਂ ਆਪਣੀ ਮੰਗਾ ਵਾਸਤੇ ਸੜਕਾਂ ਦੇ ਬੈਠੇ ਆ ਔਰ ਸ਼ਾਂਤੀਪ੍ਰੀਆ ਅੰਦੋਲਨ ਕਰ ਰਹੇ ਆ ਉਹ ਵੀ ਨਹੀਂ ਕਰਨ ਦਿੰਦੇ ਜਦਕਿ ਉਹਨਾਂ ਨੇ ਖੁਦ ਆਪ ਜਿਹੜੀ ਸਾਡੀ ਡਿਮਾਂਡ ਹੈ ਜਿਹੜੀ ਅਸੀਂ ਮੰਗ ਕਰ ਰਹੇ ਹਾਂ ਉਹ ਪ੍ਰਧਾਨ ਮੰਤਰੀ ਜੀ ਨੇ ਆਉਣ ਤੋਂ ਪਹਿਲਾਂ ਖੁਦ ਸਾਨੂੰ ਆਪ ਕਹਿਆ ਸੀ ਵੀ ਪਹਿਲੀ ਕਲਮ ਨਾਲ ਤੁਹਾਡੇ ਜੋ ਕਰਜ਼ਾ ਹੈ ਉਹ ਮਾਫ ਕੀਤਾ ਜਾਊਗਾ ਪਰ ਹੁਣ ਤੁਹਾਨੂੰ ਕੀ ਲੱਗਦਾ ਹਰਿਆਣਾ ਦੇ ਵਿੱਚ ਸਰਕਾਰ ਬਣੀ ਮਨੋ ਰਾਲ ਖੱਟਰ ਹੋਣਾ ਕੋਲੇ ਇੰਨੀਆਂ ਸੀਟਾਂ ਨਹੀਂ ਸੀਗੀਆਂ ਦੁਸ਼ੰਤ ਚੋਟਾਲਾ ਹੋਣਾ ਦੀ ਪਾਰਟੀ ਨੇ ਸਪੋਰਟ ਕੀਤਾ ਉਹ ਇਹ ਕਲੇਮ ਕਰਦੇ ਕਿ ਅਸੀਂ ਕਿਸਾਨਾਂ ਦੀ ਪਾਰਟੀ ਹੈ ਪਰ ਕੀ ਵਾਕਈ ਕਿਸਾਨ ਉਹਨਾਂ ਨੂੰ ਪੁੱਛ ਰਿਹਾ ਕਿ ਭਾਈ ਤੁਸੀਂ ਤਾਂ ਕਹਿੰਦੇ ਸੀ ਕਿਸਾਨਾਂ ਦੀ ਪਾਰਟੀਆਂ ਤੁਸੀਂ ਤਾਂ ਗੱਲ ਹੀ ਨਹੀਂ ਕਰ ਰਹੇ ਸਾਡੀ ਦੇਖੋ ਮੇਰੇ ਹਲਕੇ ਦੇ ਅੰਦਰ ਵੀ ਜੀ ਜੀ ਪੀ ਨੂੰ ਸਾਨੇ ਵੋਟ ਦਿੱਤੀ ਸੀਗੀ ਵਿਸ਼ਵਾਸ ਕੀਤਾ ਸੀ ਸਾਨੇ ਦੇਵੀ ਲਾਲ ਕਰਕੇ ਵੀ ਇਹ ਦੇਵੀ ਲਾਲ ਦਾ ਪੁੱਤ ਹੈ ਵੀ ਇੱਕ ਦੇਵੀ ਲਾਲ ਮੰਗੋ ਖਰਾ ਉਤਰੂਗਾ ਤੁਸੀਂ ਤੁਸ਼ਨ ਤੁਹਾਨੂੰ ਵੋਟ ਦਿੱਤਾ ਸੀ ਬਿਲਕੁਲ ਦਿੱਤੀ ਸੀਗੀ ਜੀ ਪਰ ਅੱਜ ਸਾਨੂੰ ਉਹਨਾਂ ਨੂੰ ਵੋਟ ਪਾ ਕੇ ਖੁਦ ਰੋਣਾ ਆਉਂਦਾ ਹੈ ਵੀ ਇਹ ਜੱਟ ਪਰਿਵਾਰ ਤੋਂ ਹੈ ਦੇਵੀ ਲਾਲ ਦਾ ਪੁੱਤ ਹੈ ਲੇਕਿਨ ਉਹ ਚ ਦੇਵੀ ਲਾਲ ਵਾਲਾ ਇੱਕ ਵੀ ਗੁਣ ਨਹੀਂ ਹੈਗਾ ਸਭ ਖੱਦੋ ਸਟੈਂਡਲਾਈਨ ਵਾਲੇ ਸੀਗੇ ਬਿਲਕੁਲ ਜੀ ਉਹ ਉਹਨਾਂ ਦੇ ਮਸੀਹਾ ਮੰਨੇ ਜਾਂਦੇ ਕਿਸਾਨਾਂ ਦੇ ਪ੍ਰਤੀ ਮਸੀਹਾ ਕੀ ਪ੍ਰਮਾਤਮਾ ਸੀ ਕਿਸਾਨਾਂ ਵਾਸਤੇ ਜਿਨ੍ਹਾਂ ਨੇ ਟਰੈਕਟਰ ਨੂੰ ਵੀ ਗੱਡੇ ਦਾ ਦਰਜਾ ਦਿੱਤਾ ਸੀਗਾ ਜੀ ਉਹਨਾਂ ਨੇ ਕਿਹਾ ਸੀ ਵੀ ਇਹ ਤਾਂ ਜਿਹੜਾ ਜ਼ਿਮੀਂਦਾਰ ਦਾ ਗੱਡਾ ਹੈ ਬਿਲਕੁਲ ਜੀ ਟੈਕਸ ਲਾਉਣ ਦੀ ਜਦੋਂ ਗੱਲ ਆ ਹਾਂਜੀ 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 ਨਵਦੀਪ ਦੇ ਪਿਤਾ ਉਹ ਤੁਸੀਂ ਕਿਉਂਕਿ ਨਵਦੀਪ ਨੂੰ ਵੀ ਬਹੁਤ ਲੋਕ ਪਿਆਰ ਵੀ ਕਰਦੇ ਆ ਔਰ ਇਸ ਨੂੰ ਲੈ ਕੇ ਵੀ ਮੈਂ ਜ਼ਰੂਰ ਜਾਨਣਾ ਚਾਹੁੰਦਾ ਕਿਉਂਕਿ ਨੌਜਵਾਨ ਖਾਸ ਤੌਰ ਤੇ ਪਿਛਲੀ ਵਾਰ ਅੰਦੋਲਨ ਦੇ ਵਿੱਚ ਸੀਗੇ ਨਵਦੀਪ ਦੇ ਨਾਲ ਵੀ ਚਲੋ ਯੂਥ ਇੰਗੇਜ ਹੈਗਾ ਨੌਜਵਾਨਾਂ ਦਾ ਰੁਝਾਨ ਕਿਹੋ ਜਿਹਾ ਹਰਿਆਣੇ ਦੇ ਜਿਹੜੇ ਨੌਜਵਾਨ ਆ ਖਾਸ ਤੌਰ ਤੇ ਜਿਹੜੇ ਆਏ ਨਹੀਂ ਅੰਬਾਲਾ ਜਾਂ ਜਿਹੜੀ ਬੈਲਟ ਤਾਂ ਪੰਜਾਬ ਦੇ ਨਾਲ ਲੱਗਦੀ ਉਸ ਤੋਂ ਪਰਲੇ ਪਾਸੇ ਦੀ ਬੈਲਟ ਚ ਵੀ ਪੈਸੇ ਬਣੇ ਕੈਥਲ ਤੋਂ ਦੇ ਚਲੋ ਕੈਥਲ ਦੀ ਵੀ ਲੱਗਦੀ ਹੈ ਤਾਂ ਜੀਨਦ ਵਾਲੇ ਪਾਸੇ ਜਾਂ ਹੋਰ ਜਿਹੜਾ ਪਰਲੇ ਪਾਸੇ ਦਾ ਇਲਾਕਾ ਪਾਣੀ ਪਤ ਦਾ ਇਲਾਕਾ ਜਾਂ ਰੁੱਤ ਰੁੱਤਕ ਦਾ ਇਲਾਕਾ ਉਹ ਤਾਂ ਕਰਦੇ ਨੇ ਫੋਨ ਭਾਈ ਥਵੇਂ ਕਦ ਅੱਗਾ ਆਵਾਂਗੇ ਨਹੀਂ ਭਾਈ ਇਸ ਤੇ ਸਿੰਬੂ ਬੜਰ ਦੇ ਆਪਾਂ ਨੇ ਕਹਿਆ ਭਾਈ ਸਰਕਾਰ ਕੇ ਪਾਸ ਬਹੁਤ بڑے ਤੰਤਰ ਲਗੇ ਹੋਏ ਆ ਸਰਕਾਰ ਨੇ ਉਹ ਇਤਨੇ ਇਤਨੇ ਬੜੀ ਮਸ਼ੀਨਾ ਖੜਾ ਰੱਖੀਆਂ ਗੋਲੀਆਂ ਚਲਾਣੇ ਵਾਲੀ ਗੋਲੇ ਚਲਾਣੇ ਵਾਲੀ వాటర్ ਕੈਨਨ ਹੋਰ ਪਤਾ ਨਹੀਂ ਕੀ-ਕੀ ਔਖੜਾ ਰੱਖੀ ਬਤਾਓ ਠਾਗਾ ਪੋਪੂਲੇਟ ਪੋਪੂਲੇਟ ਨੂੰ ਬਤਾਓ ਵੀ ਕੌਣਸ ਹੋਰ ਅਸੀਂ ਉਸਤੇ ਪਰਲੇ ਪਸਾ ਵੀ ਮੈਨੂੰ ਪਤਾ ਲੱਗਿਆ ਇਹਨਾਂ ਨੇ ਉਹ ਖੱਡੇ ਮਾਰ ਦੀ ਰੋਡ ਖੋਦਿਆ ਹੋਇਆ ਆ ਔਰ ਪਰਲੇ ਪਸਾ ਇਹਨਾਂ ਨੇ ਗੱਡੀਆਂ ਕਾਰਾਂ ਕੰਡਮ ਖੜਾ ਰੱਖੀਆਂ ਵੀ ਜਦ ਕਿਸਾਨ ਉਹ ਨਾ ਟੱਪਾਂਗੇ ਉਹਨਾਂ ਮਾ ਤੇਲ ਗੇਰ ਕਾ ਅੱਗ ਲੈ ਦੇਂਗੇ ਨਾਮ ਕਿਸਾਨਾਂ ਕੇ ਲੈ ਦੇਂਗੇ ਜਿਸ ਤਰ੍ਹਾਂ ਨੇ 2016 ਕੇ ਅੰਦਰ ਜੱਟ ਰક્ષਣ ਮ ਕਰਿਆਤਾ ਔਰ ਇਹ ਵੀ ਪਤਾ ਲੱਗਾ ਵੀ ਪੈਟਰੋਲ ਬੰਬ ਜਹਾਂ ਦੇ ਨੇ ਬੋਤਲਾਂ ਖਰੀਦੀਆਂ ਵਹਾਂ ਦਾ ਵੀ ਮਾਨੂੰ ਪਤਾ ਆ ਵੀ ਜਹਾਂ ਦੇ ਨੇ ਬੋਤਲਾਂ ਖਰੀਦੀਆਂ ਨਿਊ ਨੇ ਸੋਚ ਲਈ ਮਾਨੂੰ ਕੋਈ ਪਤਾ ਨਹੀਂ ਹੈ ਪੈਟਰੋਲ ਪੰਪ ਬਣਾਣੇ ਬੰਬ ਬਣਾਣੇ ਵਾਸਤਾ ਕੰਚ ਕੀ ਬੋਤਲਾਂ ਅਗਲਾ ਐਕਸ਼ਨ ਕੀ ਹੈ ਜਲਬੀੜਾ ਜੀ ਤੁਹਾਡਾ ਕਿਉਂਕਿ ਬੈਰੀਕੇਟਿੰਗ ਕੀਤੀ ਕਿ ਇੱਥੇ ਰੁਕਣ ਦਾ ਪਲਾਨ ਆ ਜਾਂ ਤੁਸੀਂ ਦਿੱਲੀ ਕੂਚ ਕਰਨਾ ਮੇਰਾ ਖੀਰਲਾ ਸਵਾਲ ਆਪਣਾ ਕੋਈ ਐਕਸ਼ਨ ਨਹੀਂ ਆਪਾਂ ਤਾਂ ਸੇਵਾਦਾਰ ਆ ਜਿਸ ਤਰ੍ਹਾਂ ਕੋਈ ਹੁਕਮ ਲਾਵਾਗਾ ਜਿੱਥੇ ਬੰਦੀਆਂ ਕਹਿ ਦੇਗੀ ਵੀ ਅੱਗਾ ਜਾਣਾ ਆ ਹਮ ਤਾਂ ਟੱਪ ਜਾ ਹਰ ਜਮ ਕਹਿੰਦੇਗੇ ਵੀ ਉਰਾ ਰਹਿਣਾ ਆ ਆਪਾਂ ਊਰੀ ਬੈਠਕਾ ਅੰਦੋਲਨ ਲੜਾਂਗੇ ਤੁਹਾਨੂੰ ਲੱਗਦਾ ਟੱਪਣਾ ਇੰਨਾ ਸੌਖਾ ਹੈਗਾ ਇਸ ਵਾਰ ਕਿਉਂਕਿ ਪਿਛਲੇ ਕਿਸਾਨ ਅੰਦੋਲਨ ਤੋਂ ਕਿਸਾਨ ਜਥੇਬੰਦੀਆਂ ਨੇ ਪਤਾ ਨਹੀਂ ਕੁਝ ਸਿੱਖਿਆ ਕਿ ਨਹੀਂ ਸਿੱਖਿਆ ਪਰ ਸਰਕਾਰਾਂ ਨੇ ਤੇ ਸਿਸਟਮ ਨੇ ਤੰਤਰ ਨੇ ਬਹੁਤ ਕੁਝ ਸਿੱਖ ਲਿਆ ਕਿ ਇੱਕ ਸਿਸਟਮ ਹੈ ਇੰਨਾ ਜ਼ਬਰਦਸਤ ਲਾ ਦੋ ਕਿ ਲੋਕ ਟੱਪੀ ਨਾ ਸਕਣ ਇਹਨਾਂ ਵਾਰ ਇੰਨਾ ਜ਼ਬਰਦਸਤ ਤਰੀਕੇ ਨਾਲ ਅਟੈਕ ਕਰ ਦੋ ਬਾਤ ਉਹ ਨਹੀਂ ਹੈ ਬਾਤ ਟੱਪਣ ਟਪਣ ਵਾਲੀ ਨਹੀਂ ਹੈ ਬਾਤ ਆਪਣੀ ਜਦ ਗੁਰੂ ਗੋਬਿੰਦ ਸਿੰਘ ਜੀ ਹਰ ਨੇ ਲੜਾਈਆਂ ਲੜੀਆਂ ਉਹਨਾਂ ਕਦੀ ਲੜਾਈ ਦੋ ਕਦਮ ਪਿੱਛੇ ਹਟਕਾ ਵੀ ਲੜੀਆਂ ਔਰ ਚਾਰ ਕਦਮ ਜੇ ਮੈਂ ਦੋ ਕਦਮ ਪਿੱਛਾ ਹਟਾਂਦੇ ਤਾਂ ਚਾਰ ਕਦਮ ਕਦਮ ਅੱਗਾ ਵੀ ਵਧਾਂਦੇ ਐਸੀ ਕੋਈ ਬਾਤ ਨਹੀਂ ਯੋ ਹੈ ਨਹੀਂ ਕੋਈ ਸਿਸਟਮ ਹੈ ਅੱਗਾ ਕੁਝ ਵੀ ਨਹੀਂ ਹੈ ਯੋ ਪਰ ਇਨਕਾ ਜਾਣਾ ਕੁਝ ਨਹੀਂ ਮਾਰਾ ਰਹਿਣਾ ਕੁਝ ਨਹੀਂ ਹੈ ਅਗਰ ਮਾਰਾ ਇੱਕ ਨੌਜਵਾਨ ਇਹ ਵਹਾਂ ਦੇਖ ਲਓ ਤੁਮ ਕਨੌਰੀ ਬਾਰਡਰ ਦੇ ਇੱਕ ਨੌਜਵਾਨ ਸ਼ਹੀਦ ਹੋ ਗਿਆ ਹਮ ਉਸ ਕੀ ਪਰਭਾਈ ਥੋੜੀ ਕਰ ਸਕਾਂ ਮਾਰੇ ਬਾਕੀ ਇਤਨੀ ਫੌਜ ਆ ਇਨਕੇ ਆਪਣੇ ਨਹੀਂ ਨਾ ਹੈ ਇਸੀ ਮਿਲਟਰੀ ਕੇ ਅੰਦਰ ਇਨਕੇ ਆਪਣੇ ਹੁੰਦੇ ਨਾ ਕਿਸੇ ਦਾ ਮੰਤਰੀ ਦਾ ਪੁੱਤ ਹੁੰਦਾ ਕਿਸੇ ਦਾ ਮੈਲੇ ਦਾ ਪੁੱਤ ਹੁੰਦਾ ਕਿਸੇ ਮੁੱਖ ਮੰਤਰੀ ਦਾ ਹੁੰਦਾ ਤੋ ਫੇਰ ਯਹਾਂ ਖੜਾ ਕਰ ਦੇ ਖੇੜਤੀ ਲੜਾਈ ਫੇਰ ਹਮ ਚਾਹੇ ਜਿਤਨੇ ਮਰਜੀ ਮਰਦੇ ਚਾਹੇ ਨਾ ਜਿਤਨੇ ਮਰਜੀ ਮਰਦੇ ਯਾ ਦੇਖੋ ਉਹਨਾਂ ਕਾ ਖੜਾ ਹੈਗਾ ਉਹਨੂੰ ਦੇਖੋ ਪੂਰਾ ਤੰਤਰ ਦੇ ਦਿਓ ਉਹਨੂੰ ਹਮ ਖਾਲੀ ਹੱਥ ਉਹਨੂੰ ਬੰਬ ਵੀ ਦੇ ਦਿਓ ਗੋਲੇ ਵੀ ਦੇ ਦਿਓ ਪਰ ਖੜਾਓ ਆਪਣੇ ਨੂੰ ਇਨ ਬਗਾਨਿਆਂ ਨੂੰ ਨਾ ਖੜਾਓ ਉਹ ਵੀ ਮਾਰੇ ਆ ਕਿਸੇ ਮਾਂ ਕੇ ਪੁੱਤਾ हम उनका भी नुकसान नहीं चाहते क्योंकि अगर उनका नुकसान हुआ तो मेरे देश का बहुत बड़ा नुकसान हुआ हम नुकसान की तरफ तो जाना नहीं चाहते हमने तो हर चीज़ पॉजिटिव सोचनी और पॉजिटिव ही रहना या अर अंदोलन जितका अपन बिल्कुल एन सही सलामत सच्चे सुचे ढंग गल अपन अपने घर जाना आ मैं तो यही परमात्मा अरदस करूँगा भी सबके घर ने दीवे इसी तरह जगते रहा जिस तरह पहला जग रहे हैं वाहू जी का खालसा वाहू जी की फतेह ਜੋ ਹੋਏ ਜਿਸ ਤਰ੍ਹਾਂ ਨਾ ਚੀਕ ਚੀਕ ਕੇ ਕਿਹਾ ਧਰਨਾ 2014 ਮਾ ਵੀ ਹਮ ਡਾਕਟਰ ਸੁਆਮੀ ਨਾਥ ਨੇ ਜੋ ਕਿ ਰਿਪੋਰਟ ਲਾਗੂ ਕਰਾਂਗੇ ਆ ਕਿਸਾਨ ਕੀ ਹਰ ਫਸਲ ਹਰ ਕਿਸਾਨ ਕੀ ਹਰ ਫਸਲ ਐਮ ਐਸ ਪੀ ਭਾਵੀ ਕੇ ਬਿਕੇਗੀ ਕਿਸਾਨ ਦਾ ਕਰਜ਼ਾ ਮਾਫ ਕਰਾਂਗੇ ਜਿਉਂ ਸੀ ਨਾ ਬਾਹਾਂ ਕੱਢ ਕੱਢ ਕੇ ਰੈਲੀਆਂ ਮਾ ਬਾਤ ਕਰੀਤੀ 2014 ਦੇ ਪਹਿਲਾਂ ਇਵਨੇ ਐ ਕਾ ਕਹਦੇ ਵੀ ਹਮ ਯੂ ਦੇ ਨਹੀਂ ਸਕਦੇ ਹਾਂ ਵੀ ਨਾ ਹਮ ਐਮ ਐਸ ਪੀ ਦੇ ਸਕਾਂ ਨਾ ਹਮ ਡਾਕਟਰ ਸੁਆਮੀ ਨਾਥ ਨੇ ਜੋ ਕਿ ਰਿਪੋਰਟ ਲਾਗੂ ਕਰਾਂ ਨਾ ਹਮ ਕਿਸਾਨਾਂ ਦਾ ਕਰਜ਼ਾ ਮਾਫ ਕਰਾਂ ਹੋਏਗਾ ਕਿ ਅਜਾਹਤ ਨੇ ਨਿਕੜ ਗਏ ਤੇ ਨਾ ਲੋਕੀ ਨੂੰ ਬੜੇ ਆਰਾਮ ਤੇ ਵਹੀਂ ਬਿਠਾ ਲ ਦੇਗੇ ਇਹਨਾਂ ਕਹੇਗਾ ਵੀ ਨੇਥਾ ਮਹਾਰਾਜ ਕਰਨੇ ਕੇ ਲਾਇਕ ਨਹੀਂ ਹੈ ਪ੍ਰਧਾਨ ਮੰਤਰੀ ਕਹੇ ਦੇ ਰੋਲਾ ਹੀ ਨਹੀਂ ਹੈ ਹਮ ਉਹੀ ਕਹਿਣ ਜਾ ਰਹੇ ਹਾਂ ਜੋ ਇਹਨਾਂ ਕਿਹਾਤਾ ਬਿੱਤਨਾ ਕਿਹਾਤਾ ਵੀ ਦੇ ਦੇ ਤਾਂ ਜੇ ਨਹੀਂ ਦੇ ਸਕਦਾ ਮੁਕਰ ਜ ਸ੍ਰੀਆਮ ਕੋਈ ਦਿੱਕਤ ਵਾਲੀ ਬਾਤ ਨਹੀਂ ਹੈ ਇਹ ਕਹਿੰਦੇ ਵੀ ਐਨਐਸਸੀ ਲਾਇ ਲਨੇ ਪਹਿਲੇ ਲਾਤਾ ਫਿਰ ਹਟਾਤਾ ਲਾਇਆ ਤਾਂ ਠੀਕ ਹੈ ਇਹਨਾਂ ਨੇ ਲਾਤਾ ਦਿੱਤਾ ਫਿਰ ਇਹਨੂੰ ਪਤਾ ਲੱਗਿਆ ਵੀ ਜਿਹੜਾ ਮੋਰੀ ਹੈ ਦਾ ਜਿਹਨੇ ਐਨਐਸਸੀ ਯਾਨੀ ਕਿ ਸੁਭਮਿੰਦਰ ਨਾਥੰਦੀ ਮੰਗ ਚੱਕੀ ਹੈ ਸ਼ੁਰੂ ਤੋਂ ਬੀਰ ਤਾਂ ਆਪਣਾ ਹੀ ਬੰਦਾ ਹੈ ਨਰਿੰਦਰ ਮੋਦੀ ਜਿਸਟਾ ਮਾ ਉਹ ਮੁੱਖ ਮੰਤਰੀ ਸੀਗਾ ਉਸ ਨੇ ਕਿਹਾ ਸੀਗਾ ਨਾ ਠੀਕ ਹੈ ਨਾ ਜੀ ਜਦੋਂ ਦੇਖਿਆ ਸਾਡਾ ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ ਫਸਦਾ ਹੈ ਤਾਂ ਇਹਨਾਂ ਨੇ ਪਿੱਛੇ ਹਟਾਇਆ ਇਹ ਸਾਡੇ ਕਰਕੇ ਨਹੀਂ ਪਿੱਛੇ ਹਟਾਇਆ ਇਹਨਾਂ ਨੇ ਸਤਿ ਸ੍ਰੀ ਅਕਾਲ ਤਾਂ ਇਹ ਸਾਰੇ ਹਰਿਆਣੇ ਦੇ ਕਿਸਾਨ ਸੀਗੇ ਕਿਸਾਨ ਲੀਡਰ ਨੇ ਔਰ ਇਹ ਕਹਿ ਰਿਹਾ ਕਿ ਸਾਡੇ ਨਾਲ ਜ਼ਬਰਦਸਤ ਤਰੀਕੇ ਦੇ ਨਾਲ ਹਰਿਆਣਾ ਪੁਲਿਸ ਜਿਹੜੀ ਧੱਕਾ ਕਰ ਰਹੀ ਆ ਹਰਿਆਣਾ ਸਰਕਾਰ ਧੱਕਾ ਕਰ ਰਹੀ ਆ ਲੋਕਾਂ ਨੂੰ ਡਰਾਇਆ ਜਾ ਰਿਹਾ ਪਿੰਡਾਂ ਦੇ ਵਿੱਚ ਪੁਲਿਸ ਪਹੁੰਚੀ ਹੋਈ ਆ ਪਰ ਇਹ ਲੋਕ ਕਹਿੰਦੇ ਕਿ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਦੋਂ ਤੱਕ ਅਸੀਂ ਇਸੇ ਤਰੀਕੇ ਨਾਲ ਅੰਦੋਲਨ ਜਾਰੀ ਰੱਖਾਂਗੇ ਕੈਮਰਾ ਪਰਸਨ ਜਸ਼ਨ ਦੇ ਨਾਲ ਵਿਕਰਮ ਸਿੰਘ ਪ੍ਰੂਪ ਪੰਜਾਬ ਟੀਵੀ ਸ਼ੰਭੂ